ਮੈਂ ਤਾਂ ਚੱਲਿਆ ਸੀ ਕਿਸੇ ਕੰਮ, ਮੋਬਾਈਲ ਲਾਇਆ ਸੀ ਚਾਰਜ ਤੇ, ਆ ਬੇਲੀ ਮਿਲ ਗਿਆ ਮਿਲ ਮੋੜਾ, ਕਹਿੰਦਾ ਅੱਜ ਮੇਰੀ ਵੀਡੀਓ ਜ਼ਰੂਰ ਬਣਾਓ ਯਾਰ।
ਇੱਥੋਂ ਵੇਖ ਲੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਬੇਰ ਇਕੱਠੇ ਕਰ ਰਿਹਾ ਤੇ ਅੱਜ ਇਹਦੀ ਪੋਜੀਸ਼ਨ ਥੋੜੀ ਜੀ
ਪੱਕੇ ਆ। ਨਹੀਂ ਸੀ ਵਾਧੂ।
ਟਾਈਟ ਹੈ।
ਇੱਥੋਂ ਲਾ ਲਾ ਦੋ।
ਹਿੱਲਦਾ ਨਾ, ਹਿੱਲਦਾ ਨਾ ਪੀਟਰ ਇੰਜਣ ਵਾਂਗੂ ਹੈ,
ਆ ਜਾ ਪਿੱਛੇ ਚੱਲ।
ਬਾਅਦ ਚ ਆਉਣੇ ਘਰੋਂ ਆਣ ਕੇ।
ਆ ਆ
ਇੱਥੋਂ ਨਹੀਂ।
ਪੀਟਰ ਇੰਜਣ ਵਾਂਗੂ ਹਿੱਲਦਾ ਨਾ।
ਇਹ ਕੱਚੇ ਲੱਗੇ ਆ।
ਖਾਏਗਾ ਪਤਾ ਫੇਰ ਹੀ ਲੱਗੇਗਾ।
ਇਹਨੂੰ ਪਤਾ ਰੋਜ਼ ਦਾ ਖਾਂਦਾ ਅੱਲਾ
ਅੱਛਾ
ਨਾ ਹੈ।
ਤਾਂ ਪੁਰਾਣਾ ਪੁਰਾਣਾ ਯਾਰ ਹੈ ਮੇਰਾ ਮੁੰਡਾ।
ਲੈ,
ਹੂੰ ਤਾਂ ਹੀ ਤਾਂ
ਹਾਂਜੀ।
ਅੱਛਾ, ਮੈਂ ਤਾਂ ਕਿਹਾ,
ਆਂਹਦਾ ਵੀਡੀਓ ਬਣਾਓ ਮੇਰੀ, ਜਿਹੜੀਆਂ ਬੜੀਆਂ ਚੱਲੀਆਂ ਜਾਂਦੀਆਂ ਵੀਡੀਓ ਲੱਖਾਂ 'ਚ ਪਹੁੰਚ।
ਮੈਂ ਤਾਂ ਕਿਹਾ ਤੂੰ ਜਾਣਦਾ ਹੀ ਨਹੀਂ ਕਿਤੇ ਨੂੰ।
ਲੈ ਲੰਗੋਟੀਆ ਯਾਰ, ਇਹਨੂੰ ਦੁਨੀਆ
ਲੈ, ਮੈਨੂੰ ਨਹੀਂ ਜਾਣਦਾ ਤੂੰ ਸਾਰੇ ਜਾਣਦੇ ਮੈਨੂੰ, ਰੱਬ ਜਾਣਦਾ ਮੈਨੂੰ। ਸ਼ਰਮ ਤੂੰ ਨਹੀਂ ਜਾਣਦਾ ਮੈਨੂੰ।
ਹਾਂ,
ਗੋ ਚੱਕਣਾ
ਆਂਹਦਾ ਤੂੰ ਨਹੀਂ ਜਾਣਦਾ ਮੈਨੂੰ,
ਜੇ ਗੋ ਚੱਕ ਗਿਆ ਤੇ ਕਰੋ।
ਤੇਰੇ ਘਰੋਂ ਦਾ ਗੋਹਾ ਚੱਕ ਕੇ ਗਿਆ ਸੀ।
ਬੰਦਾ ਚੰਗਾ ਹੀ।
ਮੁੰਡਾ ਸੁਣਾ ਫਿਰ ਗੱਲਬਾਤ, ਬਾਹਲੀ ਲੰਮੀ ਨਹੀਂ ਕਰਨੀ ਵੀਡੀਓ, ਸੁਣਾ ਕੋਈ ਗੱਲਬਾਤ। ਅੱਜ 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 ਕਿੰਨਾ ਲਾਇਆ ਪੋਜੀਸ਼ਨ?
ਨਿੱਕੀ ਵੀਡੀਓ ਕਰਨੀ।
ਅੱਜ ਟਾਈਟ ਨਹੀਂ ਲੱਗਦੀ ਥੋੜੀ ਜੀ?
ਹਾਂਜੀ, ਟਾੜੀ।
ਕਿੰਨਾ?
ਤਿੰਨ ਚਾਰ ਬੋਤਲ ਨਹੀਂ।
ਤਿੰਨ ਪੌਵੇ?
ਹਾਂ, ਤਿੰਨ ਬੋਤਲ ਅੱਗੇ ਆ। ਬੋਲ ਪੀਤੀ ਗਈ, ਬੋਲ ਬੋਲ ਪੀਤੀ ਗਈ।
ਤਿੰਨ ਅੱਧੇ ਬੋਤਲ ਪੀਤੀ ਗਈ
ਹਾਂਜੀ।
ਆ ਜਿਹੜੀ ਕਿੱਥੇ?
ਕਿਆ ਹੈ ਹੋਰ? ਚੱਲ ਪਿੰਡ ਮਗਮਾਲੇ ਲੱਖ ਕੋਲੇ।
ਅੱਛਾ, ਠੇਕੇ ਤੇ, ਠੇਕਾ ਦੇਸੀ ਦਾਰੂ ਪਿੰਡੋਂ ਬਾਹਰ ਫਿਰਨੀ ਤੇ ਉੱਥੋਂ।
ਹਾਂਜੀ।
ਅੱਛਾ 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 ਅੱਛਾ। ਤੇ ਅੱਜ ਦਿਹਾੜੀ ਨਹੀਂ ਗਿਆ?
ਨਾ ਜੇ ਜੇ ਪਾ ਲੱਗੇ ਸੀ ਕਦੇ।
ਆਪਣੇ ਨਾ ਮੇਜਰਾ ਫਿਰੋਜ਼ਪੁਰ ਹੈਗਾ ਗੁਰਚਰਨ ਸਿੰਘ ਚੰਨੀ,
ਅੱਛਾ,
ਉਹਦਾ ਹੁਣ ਮੈਂ ਖਬਰਾਂ ਸੁਣਦਾ ਪਿਆ, ਬੜਾ ਬੰਗਲਾ ਢਾਇਆ ਨੇ ਉਹਦਾ।
ਅੱਜ
ਹੁਣੇ ਉਹਨੇ ਢਾਈ ਜਾਂਦੇ ਨੇ ਉਹ ਗੁਰਚਰਨ ਸਿੰਘ ਚੰਨੀ ਕਿੱਥੋਂ ਹੋਵੇ?
ਤੁਹਾਡਾ ਭਲਾ ਪਤਾ ਨਹੀਂ।
ਫਿਰੋਜ਼ਪੁਰ ਦਾ ਹੈ।
ਚਿੱਟੇ ਦਾ ਫੜੀ, ਚਿੱਟੇ ਦੇ ਫੜੀ।
ਉਹ ਫਿਰ ਚਿੱਟ ਉਹ ਛੇਰਾ ਫਿਰ ਚਿੱਟੇ ਚੁੱਟੇ ਵਾਲਿਆਂ ਦਾ ਢਾਉਂਦੇ ਹੋਣੇ ਨੇ ਨਾ।
ਆ ਚਿੱਟੇ ਵਾਲਿਆਂ ਦਾ ਉਹ ਨਾ
ਹੂੰ ਚੱਲ ਬੋੜਾ ਉੱਠ ਕੇ ਫਿਰ ਸੁਣਾ ਕੋਈ ਗੱਲਬਾਤ।
ਹਾਂ, ਚਿੱਟੇ ਦਾ ਫੜੀ।
ਉਹ ਚੰਨਾ ਚੰਨਾ ਜਿਹੜਾ ਹੈਗਾ ਪਰਾਂ
ਤੂੰ ਵੀੜ ਖਾ ਦੇ, ਵੀੜ ਖਾ ਦੇ। ਇੱਥੇ ਸ਼ੇਰ ਬਣਾ ਦੇ, ਵੀੜ ਬਣਾ ਦੇ, ਸ਼ੇਰ ਨਾਲ ਬਣਾ ਦੇ।
ਉਹ ਚੰਨਾ।
ਤੂੰ ਸੱਟਿਆ ਸੀ?
ਮੈਂ ਚਿੱਟੇ ਆਣ ਕੇ।
ਅੱਛਾ, ਬੇਲੀ ਤੇਰਾ।
ਮੈਂ ਬੇਲੀ ਸ਼ੇਰ ਆ ਇਹਨਾਂ ਦਾ ਦੂਜਾ ਨਹੀਂ ਬੇਟੀ ਮੇਰਾ।
ਹੂੰ ਲੈ ਆ ਮੋੜਾ ਦਾਰੂ ਪੀਣ ਵਾਲਾ ਕੰਮ ਛੱਡ ਦੇ ਯਾਰ। ਦਾਰੂ ਆ ਤੇਰੀਆਂ ਅੱਖਾਂ ਕ- ਕੰਜਰ ਦਾ ਪਾਟਣ ਵਾਲੀਆਂ ਹੋਈਆਂ ਪਈਆਂ ਵੇ, ਦਿਸਣਗੀਆਂ ਨਜ਼ਰ ਨੂੰ ਲਾਲ ਰੱਤੀਆਂ ਹੋਈਆਂ ਪਈਆਂ।
ਭਾਵੇਂ ਮੈਂ ਅੱਖਾਂ ਲਾ ਲੈਂਦਾ, ਬੰਦਾ ਬੰਦਾ ਮਾਰ ਦੱਸ ਨਹੀਂ।
ਤੇ ਦਾਰੂ ਛੱਡ ਦੇ ਹਾਂ, ਤੇਰੀ ਰੋਜ਼ ਦਾ ਤੇਰਾ ਵਕਤ ਹੈ।
ਬੰਦਾ ਮਾਰਨ ਦੱਸ ਨਹੀਂ, ਲਾਲ ਲਾਲ ਰੁਪਏ ਕਿਲੋ ਕਹਿੰਦੇ, ਬੰਦਾ ਬੰਦਾ ਮਾਰ ਦੱਸ ਨਹੀਂ।
ਦੰਦ ਵੀ ਇੱਕ ਰਹਿ ਗਿਆ ਅਗਲਾ ਫਰੰਟ ਵਾਲਾ ਆਵੇ ਲੈ ਜਾ ਕਰ ਜਦ।
ਵਾਧੂ ਨੇ ਜਾਂਦਾ।
ਨਾ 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 ਕਰ, ਵੀਡੀਓ ਖਰਾਬ ਹੋ ਜਾਏਗੀ, ਵੀਡੀਓ ਖਰਾਬ ਹੋ ਜਾਏਗੀ।
ਨਾ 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 ਸ਼ੇਰਾ।
ਦਿਲ ਵੀ ਆ ਤੇਰਾ ਆ ਵੀ ਚਿੱਟਾ ਤੇ ਦਾਰੂ ਛੱਡ ਦੇ ਹੁਣ, ਸਾਰੀ ਉਮਰ ਤੂੰ ਦਾਰੂ ਪੀਤੀ ਹੈ।
ਮੈਂ ਸ਼ੇਰੇ ਵੀਡੀਓ ਬਣਾ। ਸਾਰੇ ਕਿੰਨੀ ਹੋ ਗਈ।
ਮੈਂ ਬੰਦਾ ਤੂੰ ਸਾਥ ਇਹਦੇ 'ਚ ਕੋਈ ਸ਼ੱਕ ਨਹੀਂ, ਇਨਸਾਫ ਨਹੀਂ ਦਾ ਬੰਦਾ ਤੂੰ, ਇਹਦੇ ਤੇ ਕੋਈ ਸ਼ੱਕ ਨਹੀਂ, ਯਾਰਾਂ ਦਾ ਯਾਰ ਹੈ।
ਯਾਰ ਯਾਰ ਮਾਲ ਵੀ ਨਹੀਂ ਕਿਤੇ ਕਰਦਾ।
ਤੇ ਹੁਣ ਮੈਂ ਕਰਾਂ ਸਵੇਰੇ ਆਪਣੀ ਆ ਮਰਲਾ ਕੋ ਹਲਦੀ ਇਹ ਤਾਂ ਪੱਟ ਦੇ ਹੈ।
ਕੋਨੇ ਅੱਜ ਵੇਲਾ ਯਾਰ ਦੇ ਅੱਜ ਵੀੜ ਵੇਲਾ ਤੇ ਡਾਗਾ ਵੇਲਾ।
ਓਏ ਹੋਏ ਹੋਏ, ਪੋਜੀਸ਼ਨ ਹੈਂ,
ਡਾਗਾ ਵੇਲਾ ਕਿੰਨੀ ਕੋਲ ਹੋ ਜੇ ਲੋਕਾਂ ਦੀ।
ਕੀ ਹੋ ਗਿਆ?
ਡਾਗਾ
ਆਧਾਰ ਕਾਰਡ ਤਾਂ ਛੱਡ ਕਿਹੜਾ ਆਧਾਰ ਕਾਰਡ ਤੋਂ ਆਪਾਂ ਕਿਹੜਾ ਆਹ ਪੈਸੇ ਡਿੱਗ ਪਏ।
ਵੋਟ ਕਰ। ਕੋਈ ਪੈ ਡਿੱਗਣੇ।
ਹੂੰ।
ਪੈਸੇ ਆਪਾਂ ਚੱਕ ਲਿਆ ਕਰਕੇ ਪੈਸੇ ਮਿਹਨਤ ਨੇ
ਉਹ ਨਹੀਂ ਯਾਰ, ਪੈਸੇ ਸਾਂਭ ਕੇ ਰੱਖਿਆ ਕਰ ਮਾਇਆ। ਅੱਜ ਕਿੱਥੋਂ ਇੰਨਾ ਮਾਲ ਤੇ ਉਹ ਦਹਾਂ ਦਾ ਵੀ ਹੈਗਾ ਵਿੱਚ।
ਵੱਧ ਪਸਾਉਂਦੇ ਆਪਾਂ, ਵੱਧ ਲੋੜ
ਇਹ ਵੀਡੀਓ ਚੱਲਣੀ ਬਹੁਤ, ਲੱਖਾਂ ਲੋਕਾਂ ਨੇ ਵੇਖਣੀ ਤੇ ਥੋੜਾ ਧਿਆਨ ਨਾਲ ਬਣਾ ਮੇਰਾ ਵੀਰ।
ਸਾ। ਅੱਜ ਵੀਡੀਓ ਇਹ ਬਣਾ ਦੇ ਮੇਰੀ ਅੱਜ
ਹਾਂ, ਇਹ ਗਾਣਾ ਗੁਣਾ ਸੁਣਾ ਦੇ। ਲੈ ਲਿਆ।
ਅੱਜ ਵੀਡੀਓ ਵੇਖ, ਅੱਛਾ ਵੀਡੀਓ ਬਣਾ ਦੇ ਇੰਨੀ।
ਓਏ ਹੋਏ, ਆ ਮੁੰਡਾ ਤੇਰੀ ਫੋਟੋ ਹੈ ਤੇ ਗੈਂਗਸਟਰ ਲੱਗਦਾ ਪਤੰਦਰਾ।
ਹਾਂਜੀ, ਨਹੀਂ ਭਰਾ, ਗਰੀਬ ਬੰਦਾ
ਚੋਣਕਾਰ ਦਾ ਨਾਮ ਮੋੜਾ, ਵੈਰੀ ਗੁੱਡ। ਪਿਤਾ ਦਾ ਨਾਮ ਬਿੱਲੂ। ਵੈਸੇ ਤੂੰ ਮੋੜਿਆ ਬੰਦਾ ਤਾਂ ਤੂੰ ਥੋੜਾ ਇੱਧਰ ਵੇਖ ਆ, ਵਿਖਾਈਏ ਆਪਾਂ ਆਪਦੇ ਸਰੋਤਿਆਂ ਨੂੰ।
ਉਹ ਹੈ
ਆ ਵੇਖੋ, ਆ ਮੁੰਡਾ ਵੇਖੋ ਤੇ ਅੱਜ ਕੱਲ੍ਹ ਇਹਦੀ ਕੰਡੀਸ਼ਨ ਵੇਖੋ।
ਕੌਣ। ਅੱਜ ਵੇਖੋ ਵੀ ਬੁੱਢਾ ਬੰਦਾ ਕਿਵੇਂ ਬੋਲਦਾ ਪਿਆ।
ਹਾਏ ਹਾਏ, ਆ ਮੁੜਿਆ ਦਾ ਨਜ਼ਾਰਾ ਲੱਗਦਾ, ਜ਼ੁਲਫਾਂ ਬੜੀਆਂ ਤੇਰੀਆਂ ਯਾਰ, ਅੱਜ
ਸ਼ੇਰ ਅੱਜ ਮੈਂ ਸੰਦੇ ਦੇ ਬਾਹਰ ਛੱਡ ਦਿੰਦਾ ਪੱਲੋ
ਜਮਾ ਅਲੀ ਭੁੱਟੋ ਲੱਗਦਾ ਹੈ ਨਾ।
ਮੇਰੋ ਜੀ।
ਹੈਂ
ਇਹਨੂੰ ਮੈਂ ਸ਼ੇਰ ਨੂੰ ਅੱਜ ਰਿਪੋਰਟ
ਮੁੰਡਾ, ਜਦੋਂ ਪਾਕਿਸਤਾਨ ਬਣਿਆ ਉਦੋਂ ਕਿੱਡਾ ਕੁ ਸੀ ਤੂੰ?
ਨਿੱਕਾ ਜਿਹਾ ਸੀ
ਕਿੱਡਾ ਕੁ?
ਇਹ, ਮਾਂ ਦੁੱਧ ਪੀਂਦਾ ਸੀ।
ਅੱਛਾ, ਉਦੋਂ ਜਦੋਂ ਪਾਕਿਸਤਾਨ ਬਣਿਆ, ਫਿਰ ਤਾਂ ਤੇਰੀ ਉਮਰ ਵੀ ਵਾਹਵਾ ਖਿੱਚੀ ਬੈਠਾ ਹੈ।
ਹਾਂਜੀ, ਬੜੀ ਜੀ ਅੱਗੇ ਬਾਬਾ ਜੀ।
ਦੋ ਘੱਟ ਅੱਸੀ ਹੋ ਗਈ, ਫਿਰ ਤਾਂ ਇੰਨੀ ਨਹੀਂ ਇੰਨੀ ਨਹੀਂ ਹੋਣੀ ਯਾਰ।
ਬਾਬਾ ਇੱਥੇ ਮੇਰੇ ਰੱਖੋ ਜੀ, ਇੱਥੇ ਮੇਰੇ
ਨਹੀਂ, ਇੰਨੀ ਨਹੀਂ ਮੁੰਡਿਆ, ਇੰਨੀ ਉਮਰ ਤੇਰੀ ਉਮਰ ਵੱਧ ਤੋਂ ਵੱਧ ਸੱਤਰ ਸਾਲ ਹੋਣੀ।
ਨਹੀਂ ਬਾਬਾ ਜੀ।
ਸੱਤਰ ਸਾਲ, ਸੱਤਰ ਵੀ ਨਹੀਂ ਹੋਣਾ।
ਸੱਤਰ ਕਿੱਥੇ ਹੋਊਗਾ? ਉਹ ਮਹਾਂ ਪੰਜਾਹ ਪੰਜਾਹ ਦਾ ਮਹਾਂ।
ਹਾਂ ਬਾਬਾ, ਕਿੰਨੇ
ਨਹੀਂ ਨਹੀਂ, ਪੰਜਾਹ ਦਾ ਕਿਆ
ਨਹੀਂ ਨਹੀਂ ਨਹੀਂ,
ਉਹ ਬਾਬਾ ਜੀ, ਮੈਂ ਮੁੰਡਾ ਵਿਆਹ ਹੈ, ਐਡੇ ਮੇਰੇ ਪੁੱਤਰ ਨੇ,
ਨਹੀਂ ਹੋਣਾ। ਪੋਤਰੇ ਇਹਦੇ ਕਿੱਡੇ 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 ਪੋਤਰੇ ਇਹਦੇ। ਚੱਲ ਮੁੰਡਾ ਸੁਣਾ ਫਿਰ ਗੱਲਬਾਤ ਕੋਈ, ਫਿਰ ਬੰਦ ਕਰੀਏ।
ਐਡੇ ਮੇਰੇ ਚਿਹਰੇ ਗੱਲ ਕਰਦੇ ਨੇ।
ਆਹ ਮੁੰਡੇ ਦੀ ਫੋਟੋ ਪੁਰਾਣੀ ਹੈ।
ਕਿੰਨੇ ਮੈਂ ਘਰ ਕੋਲੇ ਫੋਟੋ ਵਿਆਹ ਦੀ ਹੈ
ਸੁਣਾ।
ਬਿਲਕੁਲ ਜੀ।
ਖੋਲਤੀ ਖੋਲਤੀ।
ਖੋਲ ਜੀ। ਬਾਬਾ ਘਰ ਦੁਖੀ ਅੱਜ, ਘਰ ਦੁਖੀ ਆ
ਕੀ ਹੋ ਗਿਆ? ਕੀ ਹੋ ਗਿਆ?
ਬਾਬਾ, ਘਰ ਦੁਖੀ ਆ, ਬੜਾ ਤਗੜਾ ਦੁਖੀ ਆ।
ਹਾਂ,
ਜੇ ਦੁਖੀ ਹੈ ਬੰਦਾ, ਦੁਖੀ ਸਿਆਸਤ ਹੈ
ਤੇ ਆ ਆ ਦਾਰੂ ਪੀਤੀ ਗਮ ਗਮ ਨੂੰ ਭੁਲਾਉਣ ਵਾਸਤੇ?
ਨਾ।
ਹਾਂ,
ਕੀਤੀ ਤੇ ਕੰਮ ਨੂੰ ਭੁਲਾਉਣ ਲਈ ਨਾ ਧੀ ਦੇ ਕੰਮ ਨੂੰ
ਗਮ ਨੂੰ ਭੁਲਾਉਣ ਵਾਸਤੇ ਪੀਤੀ ਹੈ। ਹਾਂ, ਇਹੋ ਜਿਹਾ ਕਿਹੜਾ ਗਮ ਲੱਗ ਗਿਆ ਹੁਣ ਤੈਨੂੰ?
ਮਿੱਟੀ ਦੇ ਕੰਮ ਲੱਗ ਗਿਆ ਸੀ।
ਕਿਹੜਾ?
ਮਿੱਟੀ ਭੱਜ ਗਈ ਘਰੋਂ, ਵਿਆਹੀ ਭੱਜ ਗਈ ਧੀ ਘਰੋਂ।
ਹੈਂ? ਓ ਹੋ ਹੋ, ਆ ਨਹੀਂ ਬਣਾਉਣੀ ਯਾਰ ਵਿੱਚ, ਇਹੋ ਜਿਹੀ ਗੱਲ ਨਹੀਂ ਕਰਨੀ ਵੀਡੀਓ ਦੇ ਵਿੱਚ, ਇਹ ਗਲਤ ਕੰਮ। ਹੂੰ
ਇਹ ਬਹਿ ਤੋੜੀ ਤੇ ਮੇਰੇ ਬਹਿ ਤੋੜ ਵਾਲੀ ਹੈ।
ਬੇਰ ਲੈਂਦੇ ਕਿੱਥੋਂ ਕਿੱਥੋਂ?
ਹਾਂਜੀ, ਗਿੜ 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 ਰੱਖਣਾ ਅਸਲ ਗਾਣੇ ਗਾ ਹੈ ਪਹਿਲਾ ਗਾਣਾ
ਮੁੰਡੇ ਦੀ ਪੋਜੀਸ਼ਨ ਅੱਜ ਟਾਈਟ ਹੈ ਤੇ ਸਰੋਤਿਆਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਲਾਈਕ
ਵੱਲ ਸ਼ੇਅਰ ਕਰਨਾ ਮੋੜੇ ਨੂੰ
ਤੇ ਹਾਏ ਜੇ ਸ਼ੇਅਰ ਵੀ ਕਰਦੇ ਹੋ ਨਾ ਕਿਤੇ, ਤੇ ਜੇ ਸਾਡਾ ਚੈਨਲ ਵੀ ਸਬਸਕ੍ਰਾਈਬ ਕਰਦੇ ਹੋ ਨਾ ਕਿਤੇ, ਸਵਾਦ ਆ ਜੇ।
ਤੇ ਮੋੜੇ ਚੱਲ ਕੇ ਮਾਰ ਜੋਰ
ਤੁਹਾਡਾ ਕਿਹੜਾ ਜ਼ੋਰ ਲੱਗਣਾ ਯਾਰ, ਤੁਹਾਡਾ ਤਾਂ ਮਾੜਾ ਜਿਹਾ ਐਂ ਕਰਕੇ ਨਾ, ਐਂ ਕਰਕੇ ਐਂ ਉਂਗਲ ਜਿਹੀ ਨੱਪਣੀ ਪੈਣੀ ਤੇ ਸਾਡਾ ਸਰ ਜਾਣਾ ਯਾਰ ਇੰਨੇ ਨਾਲ।
ਐ ਉਂਗਲ ਲਾਉਣੀ।
ਮੁੰਡਾ ਕਰ ਕਰ ਸਰੋਤਿਆਂ ਨੂੰ ਬੇਨਤੀ ਨੂੰ ਆਹ ਯਾਰ ਸਾਡੀ,
ਸਾਡੀ ਵੀਡੀਓ ਬਾਬਾ ਜੀ, ਸਾਡੇ ਵੀਡੀਓ ਸ਼ੇਅਰ ਕਰ ਦਿਓ ਯਾਰ। ਬਾਬਾ ਜੀ, ਇਹ ਗਰੀਬ ਬੰਦਾ ਹੈ, ਕੋਈ ਇਹਦੇ ਸਾਲ ਬੰਦਾ ਨਹੀਂ ਹੁੰਦਾ ਕੋਈ।
ਹਾਂ, ਆਏ ਹਾਏ, ਉਹਨਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਦਿਓ ਯਾਰ,
ਬਾਬਾ ਜੀ, ਇੱਕ ਵੀਡੀਓ ਸਰਚ ਕਰ ਦਿਓ ਬਾਬਾ ਜੀ, ਸਾਨੂੰ ਦੁਨੀਆ ਘੁਮਾ ਦਿਓ ਫੜ ਕੇ।
ਦੁਨੀਆ 'ਚ ਕਮਾ ਦਿਓ। ਰਸ਼ੀਆ ਨਾਲ ਘੱਲਦੀ ਹੈ, ਨਾਲੇ ਲੜਾਈ ਲੱਗੀ ਉੱਥੇ, ਉਹ ਫੌਜੀਆਂ ਦਾ ਸਮਾਨ ਸਮੂਨ, ਫੌਜੀਆਂ ਵਾਲੀ ਵਰਦੀ ਤੈਨੂੰ ਪਵਾ ਦਿਆਂਗੇ।
ਨਹੀਂ ਬਾਬਾ ਜੀ, ਬਾਬਾ ਜੀ ਫੌਜ ਮੈਨੂੰ ਇੱਕ ਵੀਡੀਓ ਸ਼ੇਅਰ ਕਰਕੇ ਮੈਂ ਮਾਮੇ ਪਿੰਡ ਫੋਨ ਕਰਾ ਲਿਆ।
ਵੇ ਆ ਘਲਾ ਦੇ ਮਾਮੇ ਪਿੰਡ ਯਾਰ।
ਜੀਰੇ ਪਿੰਡ ਮੈਂ ਮਾਮੇ ਨੇ ਜੀਰੇ ਨਾਲ ਜੀਰੇ ਕੋਲੇ।
ਸਰੋਤੇ ਰੱਬ ਵਰਗੇ ਸਰੋਤੇ ਜਿਹੜੇ ਕਰ ਦਿਓ ਮੁੰਡੇ ਦੀ
ਇੱਕ ਬੇਇੱਜ਼ਤੀ ਕਰਦੇ ਨੇ ਮਾਮੇ ਕੋਲੇ।
ਰੀਝ ਪੂਰੀ ਆ, ਠੀਕ ਹੈ ਨਾ? ਚੈਨਲ ਤਾਂ ਛੋਟਾ ਜਿਹਾ ਹੀ ਹੈ ਸਾਡਾ, ਪਰ ਹੈ ਬਹੁਤ ਕੀਮਤੀ, ਕਿਉਂਕਿ ਅਸੀਂ ਕੀਮਤੀ ਬੰਦਿਆਂ ਦੀਆਂ ਬਣਾਉਂਦੇ ਆ ਜਾਂ ਰੱਬ ਦੀਆਂ ਬਣਾਉਂਦੇ ਆ। ਐਵੇਂ ਅਸੀਂ ਉਰਾ ਪਰਾ ਦਾ ਬਣਾਉਂਦੇ, ਲੰਡੂ ਬੰਦਿਆਂ ਦੀ ਤਾਂ ਅਸੀਂ ਬਣਾਉਂਦੇ ਨਹੀਂ।
ਬੱਲੇ ਬੱਲੇ ਫੋਟੋ ਨਹੀਂ ਦਿੰਦੇ। ਬਾਬੇ ਇੱਕ ਵੀਡੀਓ ਵਿੱਚ ਸ਼ੇਅਰ ਕਰੇ, ਮੈਂ ਮਾਮੇ ਕੋਲ ਘਰ ਫੋਟੋ ਜੀ।
ਮਾਮੇ ਕੋਲੋਂ ਫੋਟੋ ਘੱਲ ਦਿਓ ਹੈਂ।
ਹਾਂ ਜੀ, ਮਾਮੇ ਜਿਹਦੇ ਕੋਲ ਨੇ।
ਤੇ ਤੂੰ ਆ ਦਰਸ਼ਕਾਂ ਨੂੰ ਇੱਕ ਨਾ ਕਰ ਯਾਰ ਨਾ ਵੀ ਅੱਜ ਤੋਂ ਬਾਅਦ ਦਾਰੂ ਨਹੀਂ ਪੀਂਦਾ, ਇੱਦਾਂ ਥੋੜ੍ਹੀ ਪੀ ਲਿਆ ਕਰ।
ਬਾਬਾ ਜੀ ਜਾਣ ਮੈਂ ਪਿੱਟੀ ਜਾਂਦੀ, ਮੈਂ ਕੰਮ ਕਰਦਾ, ਮੈਂ ਮਿਹਨਤ ਕਰਦਾ ਯਾਰ ਬਾਬਾ, ਮੈਂ ਚੋਰੀ ਥੋੜ੍ਹਾ ਕਰਦਾ ਕਿਸੇ।
ਨਹੀਂ, ਚੋਰੀ ਤਾਂ ਨਹੀਂ ਕਰਦਾ, ਦਿਹਾੜੀ ਦੱਪਾ ਕਰਦਾ, ਇਹ ਤਾਂ ਮੈਂ ਮੰਨਦਾ, ਪਰ ਕਦੀ ਕਦੇ ਭਰਮ ਦੂਰ ਕਰ ਲਿਆ ਕਰ ਕਿਤੇ ਆ ਗਮ ਦੂਰ ਕਰ ਲਿਆ ਕਰ ਕਰ ਰੋਜ਼ ਜ਼ਿਆਦਾ ਹੋ ਗਿਆ ਨਾ ਗਮ ਦੂਰ ਅੱਜ।
ਨਹੀਂ ਬਾਬਾ, ਇਹ ਕੰਮ ਜ਼ਰੂਰ ਹੁੰਦੇ ਪਏ। ਕੋਈ ਗੱਲ ਬਾਬਾ ਬੇਚ ਹੋ ਰਿਹਾ ਦੱਸੂਗਾ ਛੱਡੀ।
ਬੇਰ ਪੋਤਰੇ ਵਾਸਤੇ, ਪੋਤਰੇ ਵਾਸਤੇ ਹੈ ਆ ਬੇਰ ਲੈ ਕੇ ਚੱਲਿਆ ਵੇ ਦਰਸ਼ਕਾਂ।
ਹਾਂਜੀ,
ਹਾਂ ਹਾਂ, ਪੋਤੇ ਵਾਸਤੇ ਲੈ ਕੇ ਚੱਲਿਆ।
ਇਹਦੀ ਫੋਟੋ ਲਾ ਦੇ।
ਇਹ ਅਗਲੇ ਪਿੰਡੋਂ ਥੈਲੀਆਂ ਤਿੰਨ ਪੀਲੀਆਂ ਕੰਮ ਵਿੱਚੇ ਛੱਡ ਕੇ ਆ ਗਿਆ ਦਿਹਾੜੀਏ।
ਮਿੱਠੇ ਨੇ ਕਦੇ ਵੀ ਬੱਚਾ ਵੀ ਦੋਸਾ ਪਵਾ ਲਾ ਹੈ ਦੋਸਾ ਪਵਾ ਪਿੱਛੇ ਦੋ ਬੋਲ ਪੀ ਗਿਆ ਅੱਜ।
ਹੈਂ, ਆ ਤੇਰਾ ਭਲਾ ਜੇ ਆਦਾ ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈ।
ਚੱਲ ਲਾ ਤੇ ਤੇਰਾ ਦੋ ਵਾਲਾ ਲਿਆ ਬਾਬਾ ਜੀ। ਕੀ ਤੂੰ ਕਿ ਛੱਡੇ? ਮੈਂ ਆਪ ਤੇ ਘਰੇ ਜਾਊਗਾ, ਤੂੰ ਨਹੀਂ ਛੱਡ ਆਇਆ।
ਆ ਲੈ, ਆਂਦਾ ਘਰੇ ਛੱਡ ਕੇ ਆਵਾਂ ਤੈਨੂੰ।
ਲੈ ਤੂੰ ਮੈਂ ਛੱਡ ਲਿਆ ਦੀ ਛੱਡ ਪਿੱਛੇ ਮੇਰੀ ਲਿਆ ਫੜ ਕੇ ਉਹਦਾ।
ਆਏ ਹਾਏ ਆਏ ਹਾਏ,
ਟੋਕਰੇ ਬਹਾ ਦੇ ਤੈਨੂੰ।
ਹੂੰ, ਮੈਂ ਤੇ ਪਰ
ਉਹ ਉਹ ਆਂਦਾ ਟੋਕਰੇ ਬਣਾ ਲੈਣ ਦੇ ਤੇ ਇਹ ਆਂਦਾ ਵੀ ਮੈਂ ਛੱਡ ਕੇ ਆਵਾਂ। ਆਂਦਾ ਬੇਲੀ ਆਵੇ ਅੱਲਾ ਬੀੜਾ ਮਲਦਾ ਪਿਆ।
ਲੈ ਮਲਿਆ ਨੇ ਅੱਗ ਲਾ ਦੇ ਪਰ ਲੰਡੇ ਬੰਦੇ ਨੂੰ ਗਿੱਟੇ ਖਿੱਚੇ ਮੈਂ
ਮੋੜੇ ਮੋੜੇ ਦਾ ਬੇਲੀ ਵੀ ਹੈ ਜਾਏ ਜਾਂਦਾ ਵੇ ਜਾਂਦਾ ਵੇ ਆ ਪਾਰਟੀ ਚ ਕੱਜਾ ਮਾਰਦਾ
ਮੈਂ ਪਤਾ ਜੋ ਬੈਲ ਫਸ ਗਿਆ ਬੱਚੇ, ਬੈਲ ਫਸ ਗਿਆ ਬੱਚੇ, ਮੈਂ ਛੱਡ ਕੇ ਆਉਂਦਾ।
ਹੈਂ। ਬੁੜਿਆ ਹੋਵੇ ਉਹਦਾ ਗੱਲ ਬਣੀ ਆਂਦਾ ਭੈੜੇ ਭੈੜੇ ਮੇਰੀ ਫੱਤੋ ਦੇ ਯਾਰ, ਆਪਣੇ ਯਾਰ ਵੀ ਉਹ ਜਿਹੇ ਜਿਹੋ ਜਿਹਾ ਆਪਾਂ ਆਪ ਆ।
ਬਾਬਾ ਜੀ, ਆਪਾਂ ਨੇ ਪਤਾ ਯਾਰ ਰੱਖੇ, ਮੋਟੀ ਯਾਰ ਰੱਖੀ ਹੈ
ਉੱਠ ਯਾਰ ਯਾਰ ਟੋਕਰਿਆਂ ਵਾਲੇ ਨਹੀਂ ਹੈਂ, ਆਪਣੇ ਦੇ ਯਾਰ ਵੀ ਉਹ ਜਿਹੇ। ਤੇ ਹੁਣ ਬੰਦ ਕਰੀਏ, ਬੰਦ ਕਰ ਦਈਏ ਯਾਰ, ਬੜੀ ਬੜੀ ਹੋ ਗਈ।
ਬਾਬਾ ਜੀ। ਹੋਰ ਵੀ ਉਹ ਵੀ ਸ਼ੇਅਰ ਕਰਨੀ ਤੂੰ। ਨਹੀਂ ਬਾਬਾ, ਕਿੰਗੇ ਸ਼ੇਅਰ ਨਹੀਂ, ਮੈਂ ਗਾਣਾ ਲਿਖਿਆ, ਗਾਣਾ ਲਿਖਿਆ।
ਮੈਂ ਤਾਂ ਗਾਣਾ ਹੁਣ ਵਿੱਚ ਲਾ ਦਿਆਂਗੇ, ਐਡ ਕਰ ਦਿਆਂਗੇ ਗਾਣਾ।
ਮੱਲ ਕਹਾ ਮੈਂ ਮੱਲ ਕਹਿੰਦਾ ਉਹ ਉਹ ਸ਼ੇਅਰ ਕਰਦੇ ਵੀਡੀਓ ਤੇਰੀ।
ਹੂੰ ਕੌਣ ਆਂਦਾ ਸੀ?
ਮੱਲ ਕਰ ਗਏ ਸੀ ਸ਼ੇਅਰ ਕੀ ਵੀਡੀਓ
ਤੂੰ ਆਖਣਾ ਵੀ ਮੇਰਾ ਸਰਦਾਰ ਮਾੜੀ ਮੋਟੀ ਚੀਜ਼ ਨਹੀਂ, ਯਾਰਾਂ ਦਾ ਯਾਰ ਹੈ। ਦੱਸ।
ਗਿਆ ਗਿਆ ਨਹੀਂ। ਮੱਲ ਕਹਿੰਦਾ, ਮੱਲ ਕੇ ਮੈਂ ਅੱਜ ਬੁੜਕਾ ਮੈਂ ਅੱਜ ਪੰਦਰਾਂ ਸੌ ਦੇ ਮੈਂ ਗਿਆ ਨੀ ਕੰਮ ਤੇ
ਹਾਂ, ਬੁੜੀ ਬੁੜੀ ਦਾ ਨਾਂ ਨਹੀਂ ਲੈਣਾ ਕਿਸੇ ਦਾ, ਤੈਨੂੰ ਮੈਂ ਅੱਗੇ ਆਖਿਆ ਨੋ।
ਨਾ ਮੱਲ ਦਾ ਦੱਸ ਮੱਲ ਮੈਂ ਗਿਆ ਫਿਰ।
ਹਾਂ ਨਹੀਂ, ਹਾਂ, ਕਿਸੇ ਦਾ ਘਰੇਲੂ ਕਿਸੇ ਦਾ ਨਾਂ ਨਹੀਂ ਲੈਣਾ ਵਿੱਚ, ਦਖਲਅੰਦਾਜ਼ੀ, ਘਰੇਲੂ ਦਖਲਅੰਦਾਜ਼ੀ ਨਹੀਂ ਕਰਨੀ ਆਪਾਂ ਕਿਸੇ ਦੀ,
ਬਾਬਾ ਮੈਂ ਆ ਗਏ ਬਾਬਾ ਮੈਂ ਵੀਡੀਓ ਖਿੱਚ ਰੰਗਲੇ ਦਾ ਰੰਗੇ ਰੰਗੇ ਪਈ ਬੈਠੇ ਪੰਗੇ ਉਹਦਾ ਇਹਦੇ ਘਰੇ ਵੀਡੀਓ ਬਣਾ ਯਾਰ।
ਠੀਕ ਹੈ ਨਾ? That is wrong. ਚੱਲ ਬਸ ਕਰੀਏ ਯਾਰ ਹੁਣ ਤੂੰ ਨਾ ਆ ਸਰੋਤਿਆਂ ਨੂੰ ਕਰਦੇ ਬੇਨਤੀ ਵੀ ਹੁਣ ਬੰਦ ਕਰੀਏ।
ਬਾਬਾ ਜੀ, ਬੇਇੱਜ਼ਤੀ ਸਾਡੀ ਗਰੀਬਾਂ ਦੀ।
ਹਾਂ ਚੱਲ ਇੰਨੀ ਬੜੀ, ਕਿਉਂਕਿ ਅੱਜ ਤੈਨੂੰ ਗੱਲ ਫੁਰ ਨਹੀਂ ਰਹੀ ਯਾਰ, ਕੋਈ ਅੰਦਰ ਨਾ ਕੋਈ ਟਿਕਾਣੇ ਦੀ ਲੱਗ ਨਹੀਂ ਰਹੀ।
ਬਾਬਾ ਜੀ ਉਹ।
ਵੀਡੀਓ ਬਹੁਤ ਲੰਮੀ।